ਔਰ ਆਨੰਦ ਦੇਖੋ ਕਿਵੇਂ ਪ੍ਰਾਪਤ ਹੁੰਦਾ ਹੈ ਜਿੰਦਗੀ ਵਿੱਚ, ਜਦੋਂ ਹਰ ਜਗ੍ਹਾ ਉਹ ਕਰਤਾ ਨਜ਼ਰ ਆਉਂਦਾ ਹੈ, ਜ਼ਰਰੇ ਜ਼ਰਰੇ ਵਿੱਚ ਨਜ਼ਰ ਆਉਂਦਾ ਹੈ। ਪੜ੍ਹਨ ਨੂੰ ਭਾਵੇਂ ਅਸੀਂ ਸਾਰੇ ਪੜ੍ਹੀ ਜਾਂਦੇ ਹਾਂ, ਰੋਜ਼ ਬਾਣੀਆਂ ਪੜ੍ਹਦੇ, ਨਿਤਨੇਮ ਕਰਦੇ ਹਾਂ, ਇਹ ਬਚਨ ਬਾਣੀ ਵਿੱਚੋਂ ਅਸੀਂ ਗੁਰੂ ਕੇ ਪੜ੍ਹਦੇ ਹਾਂ, ਸੱਚੇ ਪਾਤਸ਼ਾਹ ਤੁਸੀਂ ਹਰ ਜਗ੍ਹਾ ਮੌਜੂਦ ਹੋ, ਤੁਸੀਂ ਸਾਡੇ ਰਾਖੇ ਪ੍ਰਤਪਾਲਕ ਹੋ, ਪਰ ਗਾਇਆ, ਪੜ੍ਹਿਆ, ਸੁਣਿਆ, ਸੁਣਾਇਆ ਅਮਲ ਤੋਂ ਬਾਹਰ ਆ ਰਹਿ ਗਿਆ। ਇਸ ਕਰਕੇ ਸਾਨੂੰ ਸਭ ਵਿੱਚ ਨਜ਼ਰ ਨਹੀਂ ਆਉਂਦਾ। ਗੁਰੂ ਨੂੰ ਨਜ਼ਰ ਆ ਰਿਹਾ ਹੈ, ਭਗਤਾਂ ਨੂੰ ਨਜ਼ਰ ਆ ਰਿਹਾ ਹੈ। ਸਤਿਗੁਰੂ ਦੀ ਬਾਣੀ ਵਿੱਚ ਕਹਿੰਦੇ ਨੇ, ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਈਬੈ ਬੀਠਲ, ਉਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਜਹ ਦੇਖਾਂ ਤਹ ਸੋਏ, ਅਵਰ ਨਾ ਜਾਣੀਐ। ਹੁਣ ਜਹ ਦੇਖਾਂ ਤਹ ਸੋਏ ਨੂੰ ਮੁਕੰਮਲ ਅਵਰ ਨਾ ਜਾਣੀਐ ਦੇ ਨਾਲ ਕਰਨਾ ਹੈ ਕਿ ਜਦੋਂ ਅਸੀਂ ਉਸ ਨੂੰ ਜਾਣਦੇ ਹਾਂ ਵੀ ਇੱਕ ਹੈ ਤੇ ਫਿਰ ਦੂਸਰਾ ਹੈ ਹੀ ਨਹੀਂ। ਦੂਸਰਾ ਕੌਣ ਹੈ? ਦੂਜੀ ਤੇ ਕੁਦਰਤ ਹੈ, ਤੇ ਕੁਦਰਤ ਜਿਹੜੀ ਹੈ ਨਾਸ਼ਵਾਨ ਹੈ। ਕਾਦਰ ਨੇ ਜੋ ਬਣਾਇਆ ਇਹ ਬਦਲ ਰਿਹਾ, ਇਸ ਵਿੱਚ ਬਦਲਾਵ ਹੈ। ਜਿਹੜੀ ਚੀਜ਼ ਦੇ ਅੰਦਰ ਬਦਲਾਵ ਆਂਦਾ ਹੈ, ਹਰ ਪਲ, ਹਰ ਸਮੇਂ, ਹਰ ਦਿਨ ਚੇਂਜਿਸ ਨੇ ਬੰਦੇ ਦੇ ਜੀਵਨ ਵਿੱਚ। ਦੇਖੋ, ਜੰਮਿਆ ਸੀ ਕੀ ਆਕਾਰ ਸੀ, ਥੋੜਾ ਵੱਡਾ ਹੋਇਆ ਜੇ ਉਹ ਮਤ ਨਹੀਂ ਸੀ, ਚੰਚਲਤਾ ਬੜੀ ਸੀ। ਹੋਰ ਵੱਡਾ ਹੋਇਆ, ਨਸ਼ਾ ਜਵਾਨੀ ਦਾ, ਪੈਸੇ ਦਾ ਗੁਰੂਰ ਆਇਆ, ਬੁਢਾਪੇ ਵੱਲ ਜਾਂਦਾ ਹੈ। ਉਹੀ ਸਰੀਰ ਸੀ ਛੋਟਾ, ਉਸ ਦੀ ਖੁਰਾਕ ਬਦਲੀ, ਉਸ ਦੀ ਪੁਸ਼ਾਕ ਬਦਲੀ, ਉਸ ਦੇ ਵਿਚਾਰ ਤਬਦੀਲ ਹੋਏ। ਬਜ਼ੁਰਗੀ 'ਚ ਜਾ ਕੇ ਕਹਿੰਦਾ ਸਾਰੀ ਜ਼ਿੰਦਗੀ ਅਜਾਈਂ ਗਵਾ ਲਈ ਨਸ਼ੇ ਵਿੱਚ, ਮੋਹ ਮਾਇਆ ਦੇ। ਸੋ ਬਦਲਾਵ ਵਾਲਾ ਥਿਰ ਨਹੀਂ, ਥਿਰ ਉਹ ਹੈ ਜਿਹੜਾ ਅਟਲ ਹੈ, ਅਮਰ ਹੈ, ਜਿਹੜਾ ਵੱਡਾ ਨਾ ਹੋਵੇ, ਘਾਟ ਨਾ ਜਾਏ, ਉਸ ਨੂੰ ਅਸੀਂ ਜਾਣਨਾ ਹੈ। ਤੇ ਜਿਹੜੇ ਜਾਣ ਲੈਂਦੇ ਨੇ, ਪਹਿਲੇ ਬੰਦ ਵਿੱਚ ਕਹਿੰਦੇ ਨੇ, ਕਿਆ ਜੰਗਲ ਢੂੰਡੀ ਜਾਏ, ਮੈਂ ਘਰ ਬਨ ਹਰੀਆਵਲਾ। ਕਹਿੰਦੇ ਨੇ ਭਾਈ, ਜਿਨ੍ਹਾਂ ਨੂੰ ਸਭ ਜਗ੍ਹਾ ਦਿਖਾਈ ਦਿੰਦਾ ਹੈ ਨਾ, ਉਹਨਾਂ ਨੂੰ ਜੰਗਲ ਜਾਣ ਦੀ ਲੋੜ ਨਹੀਂ। ਉਹ ਜੰਗਲਾਂ 'ਚ ਨਹੀਂ ਲੱਭਦੇ, ਜੰਗਲਾਂ 'ਚ ਨਹੀਂ ਭਾਲਦੇ, ਕਿਉਂਕਿ ਜਿਸ ਰੱਬ ਨੂੰ ਉਹ ਜੰਗਲ ਵਿੱਚ ਲੱਭਦੇ ਆ, ਕਹਿੰਦੇ ਉਹ ਤੇਰੇ ਅੰਦਰ ਹੈ। ਔਰ ਜਿੱਥੇ ਪ੍ਰੀਤਮ ਹੈ, ਸਾ ਧਰਤੀ ਭਈ ਹਰਿਆਵਲੀ, ਤੇਰਾ ਤੇ ਅੰਦਰ ਹੀ ਹਰਿਆਵਲ ਬਣਿਆ ਹੋਇਆ ਹੈ, ਤੈਨੂੰ ਬਾਹਰ ਲੱਭਣ ਦੀ ਕਿਆ ਜ਼ਰੂਰਤ ਹੈ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਇਸੇ ਵਿਚਾਰਧਾਰਾ ਨੂੰ ਧਨਾਸਰੀ ਰਾਗ ਵਿੱਚ ਮਨੁੱਖ ਦੇ ਮਨ ਨੂੰ ਸੰਬੋਧਨ ਕਰਦਿਆਂ ਸਮਝਾਉਂਦੇ ਐ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਤੂੰ ਕਿੱਥੇ ਜੰਗਲ ਵਿੱਚ ਜਾ ਰਿਹਾ ਲੱਭਣ ਵਾਸਤੇ? ਉਹ ਤੇ ਸਦਾ ਅੰਗ ਸੰਗੇ ਹੈ। ਉਹ ਤੋਹੀ ਸੰਗ ਸਮਾਈ, ਉਹ ਤੇ ਤੇਰੇ ਨਾਲ ਸਮਾਇਆ ਹੋਇਆ ਹੈ, ਤੇਰੇ ਨਾਲ ਵਸਿਆ ਹੋਇਆ ਹੈ। ਬਸ ਗੱਲ ਹੈ ਦੇਖਣ ਦੀ। ਤਰੀਕੇ ਬੜੇ ਪਿਆਰੇ ਬਖਸ਼ਿਸ਼ ਕੀਤੇ ਗੁਰੂ ਨੇ। ਭੂਪ ਮਧ ਜੋ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ ਘਟ ਹੀ ਖੋਜੋ ਪਾਈ। ਕਿਆ ਜੰਗਲ ਢੂੰਢੀਐ ਜਾਏ, ਮੈਂ ਘਰ ਬਨ ਹਰਿਆਵਲਾ। ਬਾਬਾ ਫਰੀਦ ਸਾਹਿਬ ਵੀ ਕਹਿੰਦੇ ਨੇ, ਫਰੀਦਾ ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੇ। ਕਹਿੰਦੇ ਜੰਗਲ ਦੇ ਕੰਡੇ, ਬਣ ਦੇ, ਜੰਗਲਾਤ ਦੇ ਕੰਡੇ ਲਤਾੜੀ ਜਾਂਦਾ। ਵਸੀ ਰੱਬ ਹਿਆਲੀਐ, ਰੱਬ ਤੇ ਤੇਰੇ ਹਿਰਦੇ ਵਿੱਚ ਵਸਦਾ ਹੈ। ਜੰਗਲ ਕਿਆ ਢੂੰਡੇ, ਤੂੰ ਜੰਗਲ ਵਿੱਚ ਕਿੱਥੇ ਲੱਭਦਾ ਹੈ ਜਾ ਕੇ? ਊਹਾਂ ਤੋ ਜਾਈਐ ਜੋ ਈਹਾਂ ਨਾ ਹੋਏ।